ਦੋਸਤੋ, ਮੈਂ 1158 ਜਿਹੜੇ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਜਿਹੜੀ ਭਰਤੀ ਆ, ਜਿਹਦੇ ਤੇ ਮੈਨੂੰ ਲੱਗਦਾ ਕਿ ਪਿਛਲੇ 3 ਦਹਾਕਿਆਂ ਦਾ ਜਿਹੜਾ ਸੰਤਾਪ ਆ, ਉਹ ਪੰਜਾਬ ਭੋਗ ਰਿਹਾ। ਔਰ ਮੈਂ ਇੱਕ ਕੌਨਸ਼ੀਅਸ ਡਿਸੀਜਨ ਲਿਆ ਸੀ ਔਰ ਇਹ ਬੱਚੇ ਜਿਹੜੇ ਪੰਜਾਬ ਦੇ ਹੈਗੇ, ਜਿਨ੍ਹਾਂ ਨੇ ਬਿਲਕੁਲ ਮੈਰਿਟ ਦੇ ਉੱਤੇ ਔਰ ਜਿਹੜੀਆਂ UGC ਦੀਆਂ ਸਾਰੀਆਂ ਗਾਈਡਲਾਈਨਸ ਕਲੀਅਰ ਕਰਦੇ ਆ, ਉਹ ਬੱਚੇ ਭਰਤੀ ਹੋਏ ਸੀ ਔਰ ਉਹਦੇ ਕਰਕੇ ਹੀ ਕਾਲਜਾਂ ਦੇ ਵਿੱਚ ਜਿਹੜੀ ਰੌਣਕ ਆ, ਉਹ ਵਾਪਸ ਪਰਤੀ ਸੀ। ਔਰ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਯੂਥ ਆ, ਉਹਦਾ ਬਾਹਰ ਜਾਣ ਦਾ ਜਿਹੜਾ ਟ੍ਰੈਂਡ ਆ, ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਆ ਕਿ ਸਾਡੀ ਹਾਇਰ ਐਜੂਕੇਸ਼ਨ ਨੂੰ ਵਿਧੀਬੱਧ ਤਰੀਕੇ ਨਾਲ ਸਰਕਾਰਾਂ ਨੇ ਪ੍ਰਾਈਵੇਟ ਹੱਥਾਂ ਦੇ ਵਿੱਚ ਸੌਂਪਿਆ ਔਰ ਸਰਕਾਰੀ ਸਿਸਟਮ ਨੂੰ ਜਿਹੜਾ ਤਹਿਸ ਨਹਿਸ ਕੀਤਾ। ਔਰ ਉਹ ਇੱਕ ਉਪਰਾਲਾ ਜਿਹੜਾ ਮੈਂ 3 ਦਹਾਕਿਆਂ ਤੋਂ ਬਾਅਦ ਕੀਤਾ ਸੀ, ਉਹਦੇ ਵਿੱਚ ਸਰਕਾਰ ਜਿਹੜੀ ਉਹ ਆਨਾਕਾਨੀ ਕਰ ਰਹੀ ਆ। ਤੇ ਕੱਲ੍ਹ ਨੂੰ ਜਿਹੜਾ ਧਰਨਾ ਜਿਹੜਾ ਸੰਗਰੂਰ ਦੇ ਵਿੱਚ ਲੱਗਣ ਜਾ ਰਿਹਾ, ਮੈਂ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਪੰਜਾਬ ਦਾ ਭਵਿੱਖ ਹੈ। ਤੁਸੀਂ ਇਹ ਕਲੇਮ ਕਰਦੇ ਸੀ ਕਿ ਇਹ ਸਾਨੂੰ ਵਾਈਸ ਚਾਂਸਲਰ ਨਹੀਂ ਲਾਉਣ ਦਿੰਦੇ, ਪਰ ਹੁਣ ਗੱਲ ਜਿਹੜੀ ਆ, ਸਾਡੇ ਕਾਲਜਾਂ ਦੇ ਅਸਿਸਟੈਂਟ ਪ੍ਰੋਫੈਸਰ ਤੱਕ ਨਹੀਂ ਇਹ ਜਿਹੜੇ ਲੋਕ ਲਾਉਣ ਦਿੰਦੇ, ਕਿਉਂਕਿ UGC ਦੀਆਂ ਸਾਰੀਆਂ ਗਾਈਡਲਾਈਨਸ ਕਲੀਅਰ ਹੈ। ਔਰ ਜਿਹੜੇ ਸਾਡੇ ਐਜੂਕੇਸ਼ਨ ਮੰਤਰੀ ਆ ਹਰਜੋਤ ਬੈਂਸ ਜੀ, ਉਹਨਾਂ ਦਾ ਜਿਹੜਾ ਨਜ਼ਰੀਆ ਆ, ਉਹ ਬੜਾ ਨੈਗੇਟਿਵ ਆ। ਭਗਵੰਤ ਮਾਨ ਜੀ, ਤੁਸੀਂ ਇਹਨਾਂ ਦੀ ਗੱਲ ਸੁਣ ਕੇ ਇਹਨਾਂ ਦੀ ਆਪਾਂ ਅਪਰੋਪਰੀਏਟ ਜਿਹੜੀ ਆ, ਉਹ ਚਾਹੇ ਕਿਊਰੇਟਿਵ ਅਪੀਲ ਹੈ, ਚਾਹੇ ਰਿਵਿਊ ਹੈਗਾ, ਉਹਨੂੰ ਪ੍ਰੋਪਰਲੀ ਪਰਸੂ ਕਰੀਏ ਔਰ ਤੁਸੀਂ ਜਿੱਦਾਂ ਵਾਅਦਾ ਵੀ ਕੀਤਾ, ਤਾਂ ਕਿ ਇਹ ਜਿਹੜੇ ਬੱਚੇ ਆ, ਇਹ ਸਾਡੇ ਪੰਜਾਬ ਲਈ ਔਰ ਪੰਜਾਬ ਦਾ ਜਿਹੜਾ ਆਉਣ ਵਾਲਾ ਭਵਿੱਖ ਆ, ਸਾਡੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕਾਲਜਾਂ ਦੇ ਵਿੱਚ ਸਿੱਖਿਆ ਦੇ ਕੇ ਤੇ ਸਮੇਂ ਦਾ ਹਾਣੀ ਬਣਾ ਸਕਣ। ਸੋ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਪਰਸਨਲ ਧਿਆਨ ਦਿੰਦੇ ਹੋਏ ਇਹਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਓ, ਤਾਂ ਕਿ ਪੰਜਾਬ ਨੂੰ ਤੁਹਾਡੇ ਕੋਲੋਂ ਨਿਰਾਸ਼ਾ ਨਾ ਮਿਲੇ।